44 ਪਿੰਡ ਨੇ ਲੁਧਿਆਣਾ ਦੇ, 32,111 ਏਕੜ ਜ਼ਮੀਨ ਆਣੀ ਹੈ। ਟੋਟਲ 65,000 ਏਕੜ ਹੈ, ਜਿਹ 'ਚ ਇੰਡਸਟਰੀਅਲ ਪਲਾਟ ਵੀ ਨੇ ਤੇ ਬਾਕੀ 29 ਸ਼ਹਿਰਾਂ ਦੇ ਆਲੇ ਦੁਆਲੇ ਹੋਣੀ ਆ। ਹੁਣ ਜ਼ਮੀਨ ਵਾਲਿਆਂ ਨੂੰ ਤਾਂ ਫਿਰ ਵੀ ਕੁਝ ਮਿਲਦਾ ਹੈ, ਚਲੋ ਜਾਲੀ ਪਲਾਟ 10 ਸਾਲ ਨੂੰ ਮਿਲ ਜੇਗਾ, ਅੱਜ ਨਹੀਂ ਮਿਲੂਗਾ, ਜੇ ਉਹ ਮਾੜਾ ਮੋਟਾ। ਜੇ ਉਹ ਪਿੰਡਾਂ ਦੀ ਜ਼ਮੀਨ ਚਲੀ ਗਈ ਤਾਂ ਬਾਕੀ ਪਿੰਡ ਕਿਹਦੇ ਆਸਰੇ ਰਹੂਗਾ? ਜਿਹੜਾ ਕਿਰਤੀ ਹੈ, ਜਿਹੜਾ ਉੱਥੇ ਛੋਟਾ ਦੁਕਾਨਦਾਰ ਹੈ, ਉੱਥੇ ਛੋਟਾ ਮੋਟਾ ਲੁਹਾਰੇ ਤਰਖਾਣੇ ਜਿੰਨੇ ਵੀ ਕੰਮ ਨੇ, ਉਹ ਕਾਹਦੇ ਸਹਾਰੇ ਪਿੰਡ 'ਚ ਰਹਿਣਗੇ? ਉਹਨਾਂ ਨੂੰ ਸ਼ਹਿਰ ਦੀ ਸਲੱਮ 'ਚ ਜਾਣਾ ਪਊਗਾ, ਗੰਦੀ ਬਸਤੀ 'ਚ। ਜਿੱਦਣ ਉਹ ਜ਼ਮੀਨ, ਕਿਉਂਕਿ ਹੁਣ ਇਹਨਾਂ ਨੇ ਨੋਟੀਫਿਕੇਸ਼ਨ ਕਰਤਾ, ਨਾ ਹੁਣ ਉਹ ਵੇਚ ਸਕਦਾ ਆਪ, ਨਾ ਗਹਿਣੇ ਰੱਖ ਸਕਦਾ, ਨਾ ਕੁਝ ਕਰ ਸਕਦਾ। ਐਦੂੰ ਬਾਅਦ ਉਹਨਾਂ ਤੋਂ ਤਾਂ ਉੱਜੜ ਕੇ ਲੁਧਿਆਣੇ 'ਚ ਵੀ ਨਹੀਂ ਰਿਹਾ ਜਾਣਾ, ਕਿਉਂਕਿ ਲੁਧਿਆਣਾ ਇੰਨਾ ਮਹਿੰਗਾ ਹੋ ਜਾਊਗਾ, ਉਹਨਾਂ ਨੂੰ ਕਿਸੇ ਨੇ ਝੁੱਗੀ ਪਾਉਣ ਵੀ ਨਹੀਂ ਦੇਣੀ। ਹੁਣ ਜਿਹੜੇ ਚੰਗੇ ਮਾੜੇ ਦੋ ਖਾਨ ਤਾਂ ਪਏ ਵੇ ਹੋਣਗੇ ਉਸ ਪਿੰਡ 'ਚ ਕਿਤੇ ਨਾ ਕਿਤੇ ਜਾ ਕੇ, ਫਿਰ ਉਹ ਕਹਿੰਦੇ ਨੇ ਉੱਠੋ ਇੱਥੋਂ, ਤਾਂ ਇਹ ਤਾਂ ਆਪਣਾ ਪੂਰਾ ਉਹ ਬਣ ਗਿਆ, ਤੁਸੀਂ ਤਾਂ ਸ਼ਕਲ ਵਿਗਾੜ ਰਹੇ ਹੋ ਸਾਡੀ ਪਲਾਨਿੰਗ ਦੀ, ਜਿਹੜੀ ਯੋਜਨਾਬੰਦੀ ਇੱਕ ਵੱਡੀ ਕਲੋਨੀ ਬਣ ਰਹੀ ਹੈ, ਇਹਦੀ ਸ਼ਕਲ ਵਿਗਾੜ ਰਹੇ ਹੋ, ਤੁਹਾਨੂੰ ਕਿਤੇ ਹੋਰ ਦਿੰਦੇ ਹਾਂ ਆਪਾਂ। ਉੱਥੇ ਕਹਿਣਗੇ ਕਿ ਆਹ ਨਹਿਰ ਦੇ ਕਿਨਾਰੇ ਝੁੱਗੀ ਪਾ ਲਓ, ਆਹ ਦਰਿਆ ਦੇ ਕਿਨਾਰੇ ਪਾ ਲਓ, ਹਜੇ ਦੇਖਦੇ ਹਾਂ, ਕੋਈ ਨਹੀਂ ਤੁਹਾਡੇ ਵੱਲ ਕਰਦੇ ਹਾਂ। ਉਹਦੇ ਨਾਲ ਇੱਕ ਪਿੰਡ ਉਜੜਨ ਦਾ ਸਵਾਲ ਵੱਡੇ ਤੌਰ ਦੇ ਉੱਤੇ ਪੈਦਾ ਹੋ ਰਿਹਾ। ਪਿੰਡਾਂ ਦੇ ਪਿੰਡ ਜਦੋਂ ਉਜੜਨੇ ਨੇ ਤਾਂ ਉਹ ਬੰਦਿਆਂ ਲਈ ਕੋਈ ਵਸੇਬਾ ਨਹੀਂ ਹੋਏਗਾ ਕਿਤੇ ਜਾ ਕੇ। ਜੇ 2013 ਦੇ ਕਾਨੂੰਨ ਮੁਤਾਬਕ ਜ਼ਮੀਨ ਅਕਵਾਇਰ ਹੁੰਦੀ ਹੈ, ਉਹਦੇ 'ਚ ਕਲੀਅਰ ਗੱਲ ਹੈ ਕਿ ਸਾਰੇ ਪਿੰਡ ਦੇ ਬੰਦੇ ਜਿਹੜੇ ਉੱਜੜਦੇ ਨੇ, ਜੇਕਰ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹਨਾਂ ਦਾ ਵੀ 20 ਸਾਲ ਤੱਕ ਗੁਜ਼ਾਰਾ ਭੱਤਾ ਦੇਣਾ, ਜਿੰਨਾ ਚਿਰ ਤੱਕ ਉਹ ਪੁਨਰਵਾਸ ਨਹੀਂ ਹੋ ਜਾਂਦਾ, ਹੋਰ ਜਗ੍ਹਾ ਜ਼ਮੀਨ ਲੈ ਕੇ ਉੱਥੇ ਸਕੂਲ ਪਾ ਕੇ, ਉੱਥੇ ਡਿਸਪੈਂਸਰੀ ਪਾ ਕੇ, ਉੱਥੇ ਉਹਨਾਂ ਦੇ ਘਰ ਬਣਾ ਕੇ, ਉੱਦਾਂ ਚਿਰ ਤੁਸੀਂ ਕਬਜ਼ਾ ਨਹੀਂ ਲੈ ਸਕਦੇ। ਮੈਂ ਇੱਥੇ ਸੁਣਿਆ ਤਲਵੰਡੀ ਅਕਲੀਆ 'ਚ ਇੱਕ ਸੱਜਣ, ਪਤਾ ਨਹੀਂ ਉਹ ਅਫਸਰ ਸੀ ਜਾਂ ਫੈਕਟਰੀ ਵਾਲਾ, ਜਿੱਦਣ ਹੁਣ ਜਨਤਕ ਹੀਅਰਿੰਗ ਹੋਈ ਹੈ, ਬਹੁਤ ਸਾਰੇ ਸਵਾਲਾਂ ਦਾ ਉਹਨਾਂ ਕੋਲ ਜਵਾਬ ਨਹੀਂ ਸੀ, ਪਰ ਇੱਕ ਬੰਦਾ ਖੜ੍ਹ ਕੇ ਇਹ ਕਹਿ ਰਿਹਾ ਸੀ ਉਹ 2013 ਦੇ ਐਕਟ 'ਚ 2015 'ਚ ਸੋਧ ਹੋ ਗਈ ਹੈ ਜੀ। ਮਤਲਬ ਜਿੱਥੋਂ ਮਰਜ਼ੀ ਝੂਠ ਬੋਲ ਦੇਗਾ ਪਬਲਿਕਲੀ ਖੜ੍ਹ ਕੇ ਬੰਦਾ, ਤੇ ਉਹ ਬੋਲ ਕੇ ਚਲਿਆ ਆਉਂਦਾ, ਕੋਈ ਸੰਗ ਸ਼ਰਮ ਤਾਂ ਰਹੀ ਨਹੀਂ ਹੈ। ਜਦ ਤਾਂ ਤੁਸੀਂ ਪਬਲਿਕ ਹੀਅਰਿੰਗ 'ਚ ਲੈ ਜਾਂਦੇ ਹੋ ਨਾ ਕਿ ਆਹ ਸੋਧ ਹੋ ਗਈ ਹੈ। ਹਾਂ, ਇਹ ਗੱਲ ਜ਼ਰੂਰ ਹੈ, ਇੱਕ ਗੱਲ ਮੰਨਣ ਵਾਲੀ ਹੈ ਕਿ 2014 ਦੇ ਵਿੱਚ ਹੀ ਲਾਸਟ ਦੇ ਵਿੱਚ ਦਸੰਬਰ 'ਚ ਇਸ ਐਕਟ ਨੂੰ ਬਦਲਣ ਲਈ ਆਰਡੀਨੈਂਸ ਜਾਰੀ ਹੋ ਗਿਆ ਸੀ। ਕਿਸਾਨ ਮੂਵਮੈਂਟ ਵੀ ਪੈਦਾ ਹੋਈ, ਬਹੁਤ ਸਾਰੇ ਜਿਹੜੇ ਹੋਰ ਸੂਬਿਆਂ ਤੋਂ ਇੱਕ ਪੈਦਲ ਚੱਲ ਕੇ ਆ ਰਹੇ ਸੀ ਕਿਸਾਨ ਬਹੁਤ ਵੱਡੀ ਪੱਧਰ ਦੇ ਉੱਤੇ, ਜੇਕਰ ਤੁਸੀਂ ਤੁਹਾਡੇ ਯਾਦ ਹੋਵੇ ਝਲਕ, ਮਹੀਨਿਆਂ ਬੱਧੀ ਪੈਦਲ ਚੱਲ ਕੇ ਆਏ ਸੀਗੇ। ਉਦੋਂ ਜੈਰਾਮ ਰਮੇਸ਼ ਮਿਨਿਸਟਰ ਸੀ, ਉਹ ਜਾ ਕੇ ਮਿਲਿਆ ਸੀ ਰਸਤੇ 'ਚ ਵੀ ਆਪਾਂ ਦੇਖ ਲਓ।
ਉਹਦਾ ਆਪਾਂ ਕੀ ਕਰਨਾ? ਉਹਨਾਂ ਨੇ ਕਿਹਾ ਸੀ ਇਹ ਨਹੀਂ ਹੋਣਾ ਚਾਹੀਦਾ। ਉਦੋਂ ਰਾਜ ਸਭਾ 'ਚ ਮੈਜੋਰਟੀ ਨਹੀਂ ਸੀ, ਉਹ ਰੱਦ ਹੋ ਗਿਆ ਸੀ, ਲੈਪਸ ਹੋ ਗਿਆ ਸੀ। ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਇਹ 2013 ਦਾ ਕਾਨੂੰਨ ਜਿੱਥੇ ਬੀਜੇਪੀ ਰੂਲਡ ਸਟੇਟ ਗਵਰਨਮੈਂਟਾਂ ਨੇ ਉੱਥੇ ਸੋਧ ਹੋ ਚੁੱਕੀ ਹੈ ਸਟੇਟ ਗਵਰਨਮੈਂਟਾਂ ਰਾਹੀਂ। ਜਿੱਥੇ ਬੀਜੇਪੀ ਰੂਲਡ ਨਹੀਂ ਹੈ, ਕਿਤੇ ਸਿੱਖ ਕੇ ਭਗਵੰਤ ਮਾਨ ਛੇਤੀ ਛੇਤੀ ਕਰ ਨਾ ਦਵੇ ਵੀ ਚਲੋ ਉੱਥੇ ਹੋ ਗਈ, ਆਪਾਂ ਵੀ ਕਰ ਦਿੰਦੇ ਹਾਂ। ਉਹਦਾ ਕਾਰਨ ਇਹ ਹੈ ਕਿਉਂਕਿ ਭਗਵੰਤ ਮਾਨ ਤਾਂ ਇਹ ਕਰਦਾ ਕਿ ਨਵੰਬਰ 2024 ਦੇ ਵਿੱਚ ਪਾਰਲੀਮੈਂਟ ਦੇ ਵਿੱਚੋਂ ਇਹ ਕਾਨੂੰਨ ਬਣ ਗਿਆ, ਬਿੱਲ ਕਲੀਅਰ ਹੋ ਗਿਆ ਕਿ ਪਾਣੀ ਦਾ ਪ੍ਰਦੂਸ਼ਣ ਜਿਹੜਾ ਹੈ ਉਹ ਸਜ਼ਾਯੋਗ ਅਪਰਾਧ ਨਹੀਂ ਹੈ। 28 ਮਾਰਚ ਨੂੰ ਇਹਨਾਂ ਨੇ ਇੱਕ ਮੋਹਰ ਲਾਤੀ ਆ ਕੇ ਬਿਨਾਂ ਕਿਸੇ ਚਰਚਾ ਤੋਂ। ਇਹ ਸਰਕਾਰ ਤੇ ਉਹ ਸਰਕਾਰ, ਫਰਕ ਕੀ ਹੈ? ਪੰਜਾਬ ਉਹ ਚੀਕ ਰਿਹਾ ਹੈ, ਪੰਜਾਬ ਤੋਂ ਰਾਜਸਥਾਨ ਤੱਕ ਬੰਦੇ ਚੀਕ ਰਹੇ ਨੇ। ਕੋਈ ਬੁੱਢੇ ਨਾਲੇ ਤੇ ਧਰਨਾ ਦੇ ਰਿਹਾ, ਕੋਈ ਜੀਰੇ ਧਰਨਾ ਦੇ ਰਿਹਾ, ਕੋਈ ਮੁਸ਼ਕਾਬਾਦ ਦੇ ਰਿਹਾ, ਕੋਈ ਅਖਾੜੇ ਦੇ ਰਿਹਾ, ਕੋਈ ਆ ਸਾਰੇ ਜਗ੍ਹਾ ਜਨ ਸੁਣਵਾਈਆਂ 'ਚ ਜਾ ਰਿਹਾ, ਚਾਹੇ ਉਹ ਚਮਕੌਰ ਸਾਹਿਬ ਵਾਲੀ ਗੱਤਾ ਫੈਕਟਰੀ ਹੋਵੇ, ਚਾਹੇ ਉਹ ਤਲਵੰਡੀ ਆਖਦੇ, ਰੋਜ਼ ਪੰਜਾਬ ਦੇ ਲੋਕ ਲੜ ਰਹੇ ਨੇ। ਪਰ ਇਸ ਤੇ ਲੜਾਈ ਵੱਡੇ ਸੰਦਰਭ ਦੇ ਵਿੱਚ, ਜਿਵੇਂ ਕਹਿੰਦੇ ਨੇ ਅਸੀਂ ਛੋਟੇ ਛੋਟੀਆਂ ਚੀਜ਼ਾਂ ਲਈ ਜੇ ਲੜਦੇ ਹਾਂ, ਆਪਦੀ ਆਪਦੀ ਬਚਾਉਣ ਲਈ, ਮੇਰਾ ਪਿੰਡ ਬਚ ਜੇ, ਮੇਰਾ ਪਿੰਡ ਇਕੱਲਾ ਨਹੀਂ ਬਚਣਾ ਜੇ ਪਾਲਿਸੀ ਉਸ ਲੈਵਲ ਦੀ ਹੈ। ਜਿਵੇਂ ਕਹਿੰਦੇ ਨੇ ਬੰਦਾ ਜੋੜੇ ਪਲੀ ਪਲੀ, ਰਾਮ ਰੜਾਵੇ ਕੁੱਪਾ। ਪਾਲਿਸੀ ਕੁੱਪਾ ਰੜਾਉਂਦੀ ਹੈ, ਡੋਲ ਦਿੰਦੀ ਹੈ ਉੱਪਰ ਜਾ ਕੇ, ਉਹ ਇੱਕ ਤਾਕਤ ਦਿੰਦੀ ਹੈ। ਹੁਣ ਅੱਗੇ ਨੂੰ ਮੁਜ਼ਾਹਰਾ ਕਰੂਗਾ ਬੰਦਾ ਜਾ ਕੇ, ਕੋਈ ਵੀ ਕਰੂਗਾ। ਉਹ ਕਹਿੰਦੇ ਭਾਈ ਅਸੀਂ ਕਾਨੂੰਨ ਮੁਤਾਬਕ ਹੀ ਕਰ ਸਕਦੇ ਹਾਂ, ਹੋਰ ਕੀ ਕਰੀਏ, ਪੋਲੂਸ਼ਨ ਕੰਟਰੋਲ ਵਾਲਿਆਂ ਨੂੰ ਕਰੂੰਗੇ, ਠੀਕ ਹੈ ਜੀ, ਇਹਨਾਂ ਨੂੰ ਜੁਰਮਾਨਾ ਕਰ ਜਾਂਦੇ ਹਾਂ। ਜੁਰਮਾਨੇ ਤੋਂ ਬਾਅਦ ਉਹਦੇ ਕੋਲ ਹੱਕ ਹੈ, ਤੁਸੀਂ ਅਪੀਲ ਕਰ ਸਕਦੇ ਹੋ। ਉਹ ਅਪੀਲ ਵਾਲੇ ਅਧਿਕਾਰੀ ਕੋਲ ਪਿਆ ਰਹੂਗਾ ਸਾਲਾਂ ਬੱਧੀ। ਜਿਵੇਂ ਭਗਵੰਤ ਮਾਨ ਦਾ ਰੂਰਲ ਡਿਵੈਲਪਮੈਂਟ ਫੰਡ 9000 ਕਰੋੜ 2 ਸਾਲਾਂ 'ਚੋਂ ਸੁਪਰੀਮ ਕੋਰਟ 'ਚ ਲਟਕ ਰਿਹਾ, ਸੁਣਵਾਈ ਨਹੀਂ ਹੋ ਰਹੀ, ਉਵੇਂ ਹੀ ਉਹ ਅਥਾਰਟੀ ਕੋਲ ਪਿਆ ਰਿਹਾ ਕਰੂਗਾ। ਉਹ ਕਹਿ ਦੇਣਗੇ ਵੀ ਜਦ ਅਥਾਰਟੀ ਫੈਸਲਾ ਕਰ ਦੂਗੀ ਉਦੋਂ ਠੀਕ ਹੈ, ਹੁਣ ਤੁਸੀਂ ਜਾਓ ਜਨਾਬ। ਇਹਦਾ ਮਤਲਬ ਐਦੋਂ ਸਿਆਣਪ ਉਦੋਂ ਐਸਕੇਐਮ ਨੇ ਕੀਤੀ ਸੀ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਸੀ। ਜਦ ਉਹਨਾਂ ਨੂੰ ਕਿਹਾ ਗਿਆ ਕਿ ਭਾਈ ਜੇ ਤੁਸੀਂ ਕਹਿੰਦੇ ਹੋ ਖੇਤੀਬਾੜੀ ਸਟੇਟ ਸਬਜੈਕਟ ਹੈ, ਕੇਂਦਰ ਸਰਕਾਰ ਨੇ ਗਲਤ ਬਣਾਇਆ ਹੈ, ਫੈਡਰਲ ਢਾਂਚੇ ਦੇ ਖਿਲਾਫ ਹੈ, ਤੁਸੀਂ ਸੁਪਰੀਮ ਕੋਰਟ ਜਾਓ, ਉਹ ਰੱਦ ਕਰ ਦੂਗੀ। ਔਰ ਉਹਨਾਂ ਨੂੰ ਇੱਕ ਪ੍ਰੈਕਟਿਸ ਪਤਾ ਹੈ, ਸੁਪਰੀਮ ਕੋਰਟ ਨੇ ਤਾਂ ਜੇ ਬਿਹਾਰ ਵਾਲੇ ਤੇ ਵੀ ਸਟੇ ਨਹੀਂ ਲਾਈ ਤੇ ਉਹ ਵੋਟਾਂ ਪੈ ਜਾਣਗੀਆਂ ਜਦ ਨੂੰ ਵਿਚਾਰੇ ਕੱਢੇ ਜਾਣਗੇ 1-2 ਕਰੋੜ, ਉਹ ਤੋਂ ਬਾਅਦ ਪਤਾ ਲੱਗੂਗਾ। ਤੇ ਉਹਨਾਂ ਨੂੰ ਪਤਾ ਵੀ ਜੇ ਉੱਥੇ ਫਸ ਗਏ ਤਾਂ ਅੰਦੋਲਨ ਜ਼ੀਰੋ ਹੈ ਤੇ ਕਹਿਣਗੇ ਕੁਛ ਨਹੀਂ ਹੈ। ਫੈਸਲਾ ਕਿਉਂਕਿ ਪੋਲੀਟੀਕਲ ਹੈ, ਕੈਬਨਿਟ ਨੇ ਕੀਤਾ ਹੈ, ਪਾਰਲੀਮੈਂਟ 'ਚ ਪਾਸ ਹੋਇਆ, ਤਾਂ ਪੋਲੀਟੀਸ਼ਨ ਬਦਲੇ ਨਾ ਉਹਨੂੰ, ਜੱਜ ਦੇ ਕੋਲ ਦਾ ਮਤਲਬ ਕੀ ਹੈ ਜਿਹੜਾ ਜਨਤਕ ਮਾਮਲੇ ਨੇ, ਸਿਆਸਤਦਾਨ ਕਿਉਂ ਨਹੀਂ ਬਦਲਦਾ? ਹਾਂ, ਕੋਈ ਨਿੱਜੀ ਕੰਮ ਹੁੰਦੇ ਨੇ ਕਿਸੇ ਦੇ, ਚਲੋ ਕਈ ਵਾਰ ਕੋਰਟ ਜਾਣਾ ਪੈਂਦਾ, ਉਹਦੇ ਕੋਲ ਉਹ ਗੱਲ ਨਹੀਂ ਹੁੰਦੀ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਪਾਣੀ ਦਾ ਤੇ ਜ਼ਮੀਨ ਦਾ ਕਬਜ਼ੇ ਦਾ ਜਿਹੜਾ ਸਵਾਲ ਹੈ, ਪਹਿਲਾਂ ਹੀ ਪੰਜਾਬ ਦੇ ਵਿੱਚ ਕੋਈ ਆਰਓ ਦੀ ਲੋੜ ਨਹੀਂ ਸੀ ਕਦੇ, ਲੋਕ ਖਾਲਾਂ ਚੋਂ ਪਾਣੀ ਪੀਂਦੇ ਸੀ। ਇਹ ਡਿਵੈਲਪਮੈਂਟ ਦਾ ਮਾਡਲ ਕੀ ਕਹਿੰਦਾ ਕਿ ਪਹਿਲਾਂ ਵਿਗਾੜ ਦਿਓ, ਬੰਦੇ ਬਿਮਾਰ ਹੋਣਗੇ, ਆਪੀ ਬੋਤਲਾਂ ਵਾਲਾ ਪਾਣੀ ਸਾਡੇ ਤੋਂ ਖਰੀਦਣਾ ਸ਼ੁਰੂ ਕਰਨਗੇ। ਹੁਣ ਤਾਂ ਹਰੇਕ ਦੇ ਵਿਆਹ ਸ਼ਾਦੀ 'ਚ ਉਹੀ ਜਾਂਦੇ ਨੇ ਕੈਂਪਰ ਜੇ, ਦੂਜਾ ਪਾਣੀ ਨਹੀਂ। ਤੁਸੀਂ ਪਹਿਲਾਂ ਉਹਨੂੰ ਖਰਾਬ ਕਰ ਦਿਓ, ਟੋਟਲ ਨੂੰ ਕ੍ਰਾਈਮ ਕਰੋ, ਉਦੋਂ ਬਾਅਦ ਦੇਖਾਂਗੇ। ਤੇ ਉਦੋਂ ਬਾਅਦ ਦੂਜੀ ਗੱਲ ਫਿਰ ਇਹ ਹੈ ਕਿ ਜ਼ਮੀਨ ਦੇ ਵਿੱਚੋਂ ਲਾਲਚ ਦਿਓ। ਹਾਲਾਂਕਿ ਅਜੇ ਤੱਕ ਇਹ ਹੈ, ਪਹਿਲਾਂ ਇੱਕ ਮਹੀਨਾ ਦਿੱਤਾ ਸੀ ਲੋਕਾਂ ਨੂੰ, ਕਿਸਾਨਾਂ ਨੂੰ, ਕਿ ਜੇ ਤੁਸੀਂ ਇਹਦੇ ਖਿਲਾਫ, ਇਸ ਪਾਲਿਸੀ ਦੇ ਖਿਲਾਫ ਆਬਜੈਕਸ਼ਨ ਦੇਣੇ ਨੇ ਤਾਂ ਦਿਓ। ਉਹ ਘਟਾ ਕੇ 15 ਦਿਨ ਕਰਤੇ, ਤਾਂ 15 ਜੁਲਾਈ ਨੂੰ ਖਤਮ ਹੋ ਗਏ। 1600 ਬੰਦੇ ਨੇ ਉਹਦੇ ਖਿਲਾਫ ਦਿੱਤਾ, 5 ਨੇ ਪੱਖ 'ਚ ਦਿੱਤਾ। ਜੇ ਮਾੜੀ ਮੋਟੀ ਵੀ ਸਰਕਾਰ ਦੇ ਵਿੱਚ ਹੋਵੇ ਕੋਈ ਗੱਲ ਲੋਕਾਂ ਪ੍ਰਤੀ, ਉਹ ਵੈਸੇ ਹੀ ਰੱਦ ਕਰਦੇ ਵੀ ਯਾਰ ਇੰਨੇ ਬੰਦੇ ਤਾਂ ਆ ਗਏ ਘੱਟੋ ਘੱਟ ਇੰਨੇ ਕੁ ਦਿਨਾਂ ਦੇ ਵਿੱਚ, ਕਿਉਂਕਿ ਮੈਜੋਰਟੀ ਬੰਦਾ ਕਹਿ ਰਿਹਾ ਮੈਂ ਨਹੀਂ ਦੇਣੀ ਜ਼ਮੀਨ, ਤੁਸੀਂ ਜ਼ਬਰਦਸਤੀ ਕਿਉਂ ਉਹ ਲੈ ਰਹੇ ਹੋ? ਫਿਰ ਡੇਲੀ ਪ੍ਰਚਾਰ ਹੋ ਰਿਹਾ ਕਿ ਜੀ ਅਸੀਂ ਕਿਹੜਾ ਜ਼ਬਰਦਸਤੀ ਲੈ ਰਹੇ ਹਾਂ। ਕੱਲ੍ਹ ਵੀ ਮੰਤਰੀ ਆਇਆ, ਬਾਕੀ ਵੀ ਹੈ। ਜ਼ਬਰਦਸਤੀ ਕੀ ਹੈ ਮੈਨੂੰ ਨਹੀਂ ਸਮਝ ਆਉਂਦੀ। ਕੋਈ ਸਰਕਾਰ ਕਹਿ ਦੇ ਵੀ ਜਿਹੜਾ ਘਰ ਹੈ ਤੇਰੇ ਕੋਲ, ਜਿਹੜੇ ਚਾਰ ਖਾਨੇ ਉਹ ਬਣਾਏ ਨੇ ਕਮਰੇ, ਅੱਗੇ ਤੋਂ ਨਾ ਤੂੰ ਇਹਨੂੰ ਵੇਚ ਸਕੇਗਾ, ਨਾ ਇਹਨੂੰ ਕਿਤੇ ਰਹਿ ਸਕੇਗਾ, ਨਾ ਕਿਸੇ ਨੂੰ ਹੋਰ ਨੂੰ ਬੁਲਾ ਸਕੇਗਾ। ਅਸੀਂ ਦੱਸਾਂਗੇ ਬਾਅਦ ਦੇ ਵਿੱਚ ਕੀ ਕਰਨਾ ਇਹਦਾ, ਇਹ ਤੇਰਾ ਲੈ ਲਿਆ ਅਸੀਂ, ਜੇ ਤੂੰ ਸਾਡੇ ਮੁਤਾਬਕ ਇਹ ਮੈਨੂੰ ਦੇ ਦੇਗਾ, ਉਦੋਂ ਬਾਅਦ ਤੈਨੂੰ ਚੰਗੀ ਜਗ੍ਹਾ ਇੱਕ ਫਲੈਟ ਦੇਵਾਂਗੇ ਪਾ ਕੇ, ਓਨਾ ਚਿਰ ਤੂੰ ਇਹਨੂੰ ਵੇਚ ਨਹੀਂ ਸਕਦਾ, ਕੁਝ ਨਹੀਂ ਕਰ ਸਕਦਾ। ਤਾਂ ਫਿਰ ਇਹ ਜ਼ਬਰਦਸਤੀ ਹੋਈ ਕਿ ਸਵੈ ਇੱਛਾ ਹੋਈ? ਤੁਸੀਂ ਨੋਟੀਫਿਕੇਸ਼ਨ ਦੇ ਦਿੱਤਾ, ਤੁਸੀਂ ਕਹਿ ਰਹੇ ਹੋ ਵੀ ਜ਼ਬਰਦਸਤੀ ਨਹੀਂ। ਹੁਣ ਨਾ ਉਹਨੂੰ ਵੇਚ ਸਕਦੇ ਹੋ, ਨਾ ਗਹਿਣੇ ਰੱਖ ਸਕਦੇ ਹੋ, ਨਾ ਕੋਈ ਖੇਤੀ ਤੋਂ ਬਿਨਾਂ ਉਹਦੇ 'ਚ ਘਰ ਪਾ ਸਕਦੇ ਹੋ, ਨਾ ਉਹਦੇ 'ਚ ਮੋਟਰ ਦਾ ਕੋਠਾ ਵੀ ਨਹੀਂ ਪਾ ਸਕਦੇ, ਕੁਝ ਨਹੀਂ ਕਰ ਸਕਦੇ ਤੁਸੀਂ। ਉਹ ਲੈ ਲਈ ਹੈ ਨਾ ਜ਼ਮੀਨ, ਤਾਂ ਤੁਸੀਂ ਕਬਜ਼ਾ ਲੈਣਾ ਹੁਣ ਤਾਂ, ਇੰਤਕਾਲ ਤਾਂ ਤੁਸੀਂ ਆਪਣੇ ਨਾਂ ਕਰਾ ਗਏ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਕਬਜ਼ਾ ਲੈ ਕੇ ਕੀ ਕਰੋਗੇ? ਅਜੇ ਇਹ ਅਧੂਰੀ ਬਹਿਸ ਚੱਲਦੀ ਹੈ, ਇੱਥੇ ਤੱਕ ਬਹਿਸ ਚੱਲਦੀ ਹੈ, ਉਦੋਂ ਅਗਲੀ ਬਹਿਸ ਨਹੀਂ ਚੱਲ ਰਹੀ ਉਸ ਲੈਵਲ ਦੇ ਉੱਤੇ। ਅਕਾਲੀ ਦਲ ਵੀ 2022 ਦੇ ਵਿੱਚ, 2022 ਆ ਗਿਆ, 22 ਜੁਲਾਈ ਨੂੰ ਧਰਨਾ ਦੇ ਰਹੇ। ਐਕਚੁਅਲੀ ਇਹ ਪਾਲਿਸੀ ਲਿਆਂਦੀ ਅਕਾਲੀ ਦਲ ਨੇ ਸੀ, 2008 ਦੇ ਵਿੱਚ ਕੈਬਨਿਟ 'ਚ ਪਾਸ ਹੋਈ, 2013 'ਚ ਲਾਗੂ ਕੀਤੀ। ਉਹ 30,000 ਰੁਪਈਆ ਦਿੰਦੇ ਨੇ ਗੁਜ਼ਾਰਾ ਭੱਤਾ, ਇਹਨਾਂ ਨੇ 25 ਦਿੱਤਾ ਸੀ, ਇੰਨਾ ਕੁ ਤਾਂ ਫਰਕ ਪੈ ਹੀ ਗਿਆ ਉਹ 2013 ਤੇ ਹੁਣ ਤੇ। ਵੈਸੇ ਕੱਲ੍ਹ ਉਹਨੇ 50,000 ਕਹਿ ਦਿੱਤਾ, ਖੈਰ ਵਿੱਤ ਮੰਤਰੀ ਨੇ ਵੀ ਹੁਣ 50,000 ਦਿਆਂਗੇ।
ਤੇ ਬਾਕੀ ਦੇ ਕੰਮ ਲਗਭਗ ਲਗਭਗ ਕਾਪੀ ਪੇਸਟ ਹੈ ਉਹ ਪਾਲਿਸੀ, ਇੱਕ ਗੱਲ ਨੂੰ ਛੱਡ ਕੇ। ਬਸ ਇਹਨਾਂ ਨੇ ਇੱਕ ਆਪਸ਼ਨ ਦਿੱਤੀ ਸੀ ਕਿ ਜਾਂ ਤਾਂ ਜ਼ਮੀਨ ਲੈ ਲਿਓ ਡਿਵੈਲਪ, ਜਾਂ 2013 ਦੇ ਐਕਟ ਮੁਤਾਬਕ ਪੈਸੇ ਲੈ ਲਿਓ। ਉਹਨਾਂ ਨੇ ਉਹ ਆਪਸ਼ਨ ਕੇਵਲ ਉਹਨਾਂ ਨੂੰ ਦਿੱਤੀ ਹੈ ਜਿਹੜੇ ਵਿੱਚੋਂ ਮਨਾ ਕਰ ਜਾਣਗੇ, ਅਸੀਂ ਨਹੀਂ ਦੇਣਾ। ਉੱਥੇ ਉਹ 13 ਲਾ ਕੇ ਉਹਦੀ ਜ਼ਮੀਨ ਲੈਣਗੇ। ਉਹਦੇ ਵਿੱਚ ਹੀ ਦਰਜ ਹੈ, ਪਾਲਿਸੀ ਦੇ ਵਿੱਚ ਹੀ ਦਰਜ ਹੈ। ਤੇ ਇਹ ਤੋਂ ਬਾਅਦ ਫਿਰ ਕੀ ਕਹਿੰਦੇ ਨੇ ਉਹ ਕਿ ਜਦੋਂ ਵਿਕਸਿਤ ਕਰਨਾ ਇਹਨੂੰ, ਜਿਨ੍ਹਾਂ ਕੋਲ ਜ਼ਮੀਨ ਅੱਜ, ਜਿਨ੍ਹਾਂ ਦੀ ਜ਼ਮੀਨ ਬਹੁਤ ਛੋਟੀ ਹੈ, ਥੋੜ੍ਹੀ ਹੈ, ਜੇ ਉਹਨਾਂ ਨੂੰ 150 ਗਜ ਦਾ ਪਲਾਟ ਹੀ ਆਉਂਦਾ ਵਿਚਾਰਿਆਂ ਨੂੰ, ਜੇ ਵੱਡੀ ਨਹੀਂ, 8 ਕਨਾਲਾਂ ਜ਼ਮੀਨ ਹੈ, 1 ਏਕੜ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਬਾਕੀ, ਉਹ ਉਦੋਂ ਛੋਟਾ ਨਹੀਂ ਪਲਾਟ ਬਣਾ ਸਕਦੇ, ਮਤਲਬ ਓਡਾ ਹੀ ਰੱਖਣਾ ਪਊਗਾ ਕਿਉਂਕਿ ਵਿਕਾਸ ਦੇ ਰਾਹ 'ਚ ਰੋੜਾ ਹੈ ਛੋਟਾ ਤਾਂ। ਹੁਣ ਉਹ ਕਹਿੰਦੇ ਨੇ ਚਾਹੇ 8 ਬੰਦੇ ਰਲ ਜਾਓ ਤੁਸੀਂ, ਇੰਨੀ ਕੁ ਇਜਾਜ਼ਤ ਦੇ ਦਿੰਦੇ ਹਾਂ। ਹੁਣ ਉਹ 8 ਬੰਦਿਆਂ ਦੀ ਕਈ ਵਾਰ ਸਾਡੇ ਪੰਜਾਬ 'ਚ ਇਹ ਹੈ ਨਾ, ਖੇਵਟਾਂ ਸਾਂਝੀਆਂ ਹੀ ਨੇ, ਇੱਕ ਇੱਕ ਏਕੜ ਦੇ ਵੀ 8-8 ਮਾਲਕ ਹੈਗੇ ਨੇ। ਹੁਣ ਉਹ 150 ਗਜ 'ਚ 8 ਪਰਿਵਾਰ ਰਹਿਣਗੇ ਤੇ ਕਿਵੇਂ ਰਹਿਣਗੇ, ਜਿਹੜਾ ਤੁਸੀਂ ਉਹਨੂੰ ਕਹਿ ਰਹੇ ਹੋ ਕਿ ਭਾਈ 8 ਬੰਦੇ ਇਕੱਠੇ ਹੋ ਜਾਓ ਜੇ ਇਕੱਲੇ ਨਹੀਂ ਹੈ। ਜਿਹੜੇ ਜ਼ਿਆਦਾ ਜ਼ਮੀਨ ਵਾਲੇ ਨੇ, ਕਿਸੇ ਦੇ 9 ਏਕੜ ਆ ਗਏ, ਕਿਸੇ ਦੇ 30 ਏਕੜ ਆ ਗਏ, ਵੱਡੇ ਦੇ ਕਿਸੇ ਦੇ ਕਿੰਨੇ, ਉਹਨੂੰ ਕਹਿੰਦੇ ਨੇ ਜੇ ਗਮਾਡਾ ਨੂੰ ਦਿੱਤੀ ਨੇ ਲਈ, ਜਿੱਥੇ ਜਿਹੜੇ ਥਾਂ ਤੇ ਗਮਾਡਾ ਹੈ, ਜਿਵੇਂ ਮੋਹਾਲੀ 'ਚ ਗਮਾਡਾ ਹੈ, ਤਾਂ ਪਰ ਏਕੜ ਦੇ ਲਿਹਾਜ਼ ਨਾਲ 1 ਕਰੋੜ ਰੁਪਈਆ ਤੁਹਾਨੂੰ ਡਿਵੈਲਪਮੈਂਟ ਦੇ ਵਿਕਾਸ ਦੇ ਚਾਰਜ ਦੇਣੇ ਪੈਣਗੇ, 1 ਕਰੋੜ ਰੁਪਈਆ ਏਕੜ ਦੇ ਹਿਸਾਬ ਨਾਲ। ਜੇ ਤੁਸੀਂ ਲੁਧਿਆਣਾ, ਜਲੰਧਰ, ਪਟਿਆਲਾ ਕਿਤੇ ਇੱਧਰ ਆਉਂਦੇ ਹੋ, ਜਿੱਥੇ ਛੋਟੀਆਂ ਅਥਾਰਟੀਆਂ ਨੇ ਇਲਾਕਿਆਂ ਦੀਆਂ, ਉੱਥੇ ਤੁਹਾਨੂੰ 2 ਕਰੋੜ ਰੁਪਈਆ ਕਿੱਲੇ ਦਾ ਦੇਣਾ ਪਊਗਾ। ਤੁਸੀਂ ਪਹਿਲਾਂ ਇਹ ਆ ਵੀ ਜ਼ਮੀਨ ਤਾਂ ਤੁਹਾਡੀ ਲੈ ਲਈ, ਵੇਚਣ ਦਿੰਦੇ ਨਹੀਂ, ਪਹਿਲਾਂ 2 ਕਰੋੜ ਦਾ ਸਮਾਨ ਤਿਆਰ ਕਰੋ ਜੇ ਉਹ ਵੀ ਲੈਣਾ ਤੁਸੀਂ, ਜਿੰਨਾ ਕਿ ਤੁਹਾਨੂੰ ਪਲਾਟ ਦਿੱਤਾ ਜਿਹੜਾ ਬਾਕੀ ਦੀਆਂ ਚੀਜ਼ਾਂ ਨੇ। ਤੇ ਉਹਦੇ ਚੋਂ ਕੀ ਹੁੰਦਾ ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਕੀ ਹੈ, ਪ੍ਰੋਬਲਮ ਇਹ ਲੱਗ ਰਹੀ ਹੈ ਹਜੇ ਪੰਜਾਬ ਦੇ ਇਕਨੋਮਿਸਟ ਜਿਹੜੇ ਨੇ, ਪੰਜਾਬ ਦੇ ਐਗਰੀਕਲਚਰ ਸਾਇੰਟਿਸਟ ਜਿਹੜੇ ਨੇ, ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਪੜ੍ਹਾਉਂਦਾ ਜਿਹੜਾ ਇੰਟੈਲੀਜੈਂਸੀ ਹੈ, ਉਹ ਕੀ ਕਰਦਾ, ਉਹ ਕਿਉਂ ਨਹੀਂ ਲਿਖ ਰਿਹਾ? ਪਾਲਿਸੀ ਪੜ੍ਹ ਕੇ ਤਾਂ ਉਹੀ ਲਿਖ ਸਕਦਾ, ਸਧਾਰਨ ਕਿਸਾਨ ਕਿਵੇਂ ਲਿਖੂਗਾ, ਕਿਵੇਂ ਪੜ੍ਹੂਗਾ? ਜੇ ਤੁਸੀਂ ਉਹਨੂੰ ਉਹਨਾਂ ਦੀ ਜ਼ੁਬਾਨ 'ਚ ਪੰਜਾਬੀ 'ਚ ਕਰਕੇ ਘਰ ਘਰ ਵੰਡੋਗੇ, ਦਿਓਗੇ ਆਲੇ ਦੁਆਲੇ, ਲੋਕਾਂ ਨੂੰ ਸਮਝ ਆਊਗੀ। ਪਹਿਲਾਂ ਵਾਲਾ ਕਿਸਾਨ ਅੰਦੋਲਨ ਕਿਵੇਂ ਖੜ੍ਹਾ ਹੋਇਆ ਸੀ, ਬਹੁਤ ਵੱਡੇ ਪੱਧਰ 'ਤੇ ਉਹਦਾ ਪ੍ਰਚਾਰ ਹੋਇਆ, ਘਰ ਘਰ ਚੁੱਲ੍ਹੇ ਤੱਕ ਗੱਲ ਗਈ, ਤਾਂ ਲੋਕਾਂ ਨੂੰ ਲੱਗਿਆ ਕਿ ਇੰਨਾ ਖਤਰਨਾਕ ਹੈ, ਇੰਨਾ ਖਤਰਨਾਕ ਹੈ, ਸਭ ਨੂੰ ਲੱਗਿਆ ਕਿ ਹਾਂ ਆਪਾਂ ਨੂੰ ਭਾਈ ਖੜ੍ਹੇ ਹੋਣਾ ਚਾਹੀਦਾ। ਪਹਿਲੀ ਗੱਲ ਸੂਚਨਾ ਹੁੰਦੀ ਹੈ, ਸੂਚਨਾ, ਸਹੀ ਸੂਚਨਾ, ਉਹਦੇ ਤੋਂ ਬਾਅਦ ਫਿਰ ਜਾਗਰੂਕਤਾ ਆਉਂਦੀ ਹੈ ਕੋਈ ਗੱਲ 'ਚ। ਪਿੰਡ ਪਿੰਡ ਜਾ ਕੇ ਪਹਿਲਾਂ ਉਹ ਕਨਸੈਪਟ ਬਦਲਣਾ ਪਏਗਾ ਕਿ ਕਿਸਾਨੀ ਦੀ ਪ੍ਰੋਬਲਮ ਨਹੀਂ ਹੈ, ਇਹ ਪਿੰਡ ਦੇ ਉਜਾੜੇ ਜਾਣ ਦੀ ਖਬਰ ਹੈ, ਉਹਦੀ ਸੂਚਨਾ ਹੈ। ਪਿੰਡ ਨੂੰ ਉਜਾੜੇ ਜਾਣ ਤੋਂ ਰੋਕਣ ਲਈ ਸਾਰੇ ਕਾਨੂੰਨੀ ਪਹਿਲੂ ਵੀ, ਸਾਰੇ ਬਾਕੀ ਦੇ ਪਹਿਲੂ ਵੀ ਉਹ ਨੋਟਿਸ 'ਚ ਲੈਣੇ ਪੈਣਗੇ। ਗ੍ਰਾਮ ਸਭਾਵਾਂ ਦਾ ਕਨਸੈਪਟ ਇੰਪਲੀਮੈਂਟ ਕਰਨਾ ਪਊਗਾ। ਗ੍ਰਾਮ ਸਭਾਵਾਂ ਇਕੱਠੀਆਂ ਕਰਕੇ ਉਹਦੇ ਤੇ ਪਹਿਲਾਂ ਉਹਦੇ ਬਾਰੇ ਜਾਣਨਾ ਪਊਗਾ। ਹਜੇ ਤੱਕ ਬਹੁਤ ਸਾਰੇ ਸੱਜਣ ਜਿਨ੍ਹਾਂ ਨੇ ਬਹੁਤ ਜ਼ਿੰਦਗੀ ਲਾਤੀ ਹੈ, ਕੋਈ ਉਹਨਾਂ ਦੀ ਇਮਾਨਦਾਰੀ ਤੇ ਦਿਆਨਤਦਾਰੀ ਤੇ ਸ਼ੱਕ ਨਹੀਂ, ਪਰ ਅਜੇ ਤੱਕ ਪਿੰਡਾਂ ਨਾਲ ਜੁੜੇ ਹੋਏ ਚਾਰੇ ਕਾਨੂੰਨਾਂ ਦੀ ਸਟੱਡੀ ਨਹੀਂ ਕੀਤੀ ਸਾਡੇ ਪੋਲੀਟੀਕਲ ਪਾਰਟੀਆਂ ਨੇ, ਜਨਤਕ ਜਥੇਬੰਦੀਆਂ ਨੇ ਤੇ ਬਾਕੀ ਜਿਹੜੇ ਹੋਰ ਇੰਟਲੈਕਚੁਅਲ ਤਬਕਾ ਵੀ ਹੈ ਬਹੁਤਾ ਉਹਨੇ ਵੀ, ਕਿਉਂਕਿ ਪਿੰਡ ਉਹ ਕਾਨੂੰਨੀ ਲੜਾਈ ਵੀ ਲੜਨੀ ਪਏਗੀ ਤੇ ਪੋਲੀਟੀਕਲ ਲੜਾਈ ਵੀ ਉਹਦੇ ਚੋਂ ਨਿਕਲੇਗੀ। ਹੁਣ ਅੱਗੇ Panchayat Act 1994, Village Common Land Act 1961, MNREGA Act ਜਿਹੜਾ 2005 ਦਾ ਉਹ, ਤੇ ਇਹ ਤਿੰਨ ਤਾਂ ਬੇਹੱਦ ਜ਼ਿਆਦਾ ਜ਼ਰੂਰੀ ਨੇ ਜਿਹੜੇ ਡਾਇਰੈਕਟਲੀ ਉਸ ਸਾਰੇ ਮਾਮਲੇ ਦੇ ਵਿੱਚ ਪ੍ਰਭਾਵਿਤ ਕਰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਉਹਦੇ ਨਾਲ ਦੀ ਨਾਲ ਜਿਹੜੇ ਬਾਕੀ ਦੇ ਡਿਪਾਰਟਮੈਂਟਾਂ ਦੇ ਨਾਲ ਜੁੜੇ ਐਕਟ ਨੇ, ਉਹਦੇ 'ਚ ਜੋ ਹੈ 29 ਡਿਪਾਰਟਮੈਂਟਾਂ ਦੇ ਜਿਹੜੇ ਪਿੰਡ ਨੂੰ ਮਤਲਬ ਡੀਲ ਕਰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਨਾਂ ਤੇ ਥੋਰੋ ਲੈਵਲ ਦੇ ਉੱਤੇ ਗੱਲ ਕਰਕੇ ਫਿਰ ਜਾ ਕੇ ਉਹ ਜਦੋਂ ਜਿਹੜੇ ਉਹ ਸਾਰੇ ਐਕਟ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਜਾਂ ਉਹਨਾਂ ਦੀ ਲਾਗੂ ਹੋਣ ਦਾ ਸਟਾਰਟਿੰਗ ਪੁਆਇੰਟ ਪਿੰਡ ਦੀ ਗ੍ਰਾਮ ਸਭਾ ਹੈ, ਔਰ ਉਹ ਤਾਕਤਵਰ ਹੈ, ਸੰਵਿਧਾਨਕ ਹੈ। ਜਿਵੇਂ ਅੱਜ ਕੱਲ੍ਹ ਦੇਸ਼ 'ਚ ਇੱਕ ਮਾਹੌਲ ਚੱਲਦਾ, ਉਹ ਦਿਖਾਉਂਦੇ ਨੇ ਸੰਵਿਧਾਨ ਇਹ ਬਦਲਿਆ ਜਾ ਰਿਹਾ ਜੀ। ਉਹ ਭਾਈ ਪਿੰਡ ਦਾ ਸੰਵਿਧਾਨ ਤਾਂ ਸਦਾ ਹੀ ਬਦਲਿਆ ਜਾ ਰਿਹਾ, ਉਹੀ ਸੰਵਿਧਾਨ ਤੁਹਾਡੀ ਗ੍ਰਾਮ ਸਭਾ ਦੀ ਤਾਕਤ ਹੈ ਨਾ, ਉਹ ਤਾਂ ਬਦਲੇ ਹੀ ਜਾ ਚੁੱਕਿਆ, ਸਾਨੂੰ ਪਤਾ ਹੀ ਨਹੀਂ ਲੱਗਿਆ। ਇਦੋਂ ਪਹਿਲਾਂ 1994 ਦੇ ਐਕਟ ਦੇ ਵਿੱਚ ਜਿਹੜਾ ਸਰਪੰਚ ਜੇ ਠੀਕ ਕੰਮ ਨਹੀਂ ਕਰਦਾ, 2 ਸਾਲਾਂ ਬਾਅਦ ਪਿੰਡ ਦੇ ਵੋਟਰਾਂ ਨੂੰ ਹਟਾਉਣ ਦਾ ਹੱਕ ਸੀ, ਉਹ ਬਦਲਤਾ ਅਕਾਲੀਆਂ ਨੇ ਆ ਕੇ। ਕੋਈ ਚੀਕ ਚਿਹਾੜਾ ਪਿਆ ਹੀ ਨਹੀਂ, ਕਿਉਂਕਿ ਨਾ ਸਾਨੂੰ ਪਹਿਲਾਂ ਪਤਾ ਸੀ ਸਾਡੇ ਕੋਲ ਹੱਕ ਹੈ, ਨਾ ਸਾਨੂੰ ਬਾਅਦ ਚ ਪਤਾ ਲੱਗਿਆ ਕਿ ਹਟਾਤਾ।